ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਆ ਗਏ ਹਾਂ ਫਿਰ ਖੇਤਾਂ ਵਿੱਚ, ਠੀਕ ਆ ਜੀ। ਇੱਥੇ ਲਾਇਆ ਹੋਇਆ ਸੀ ਜੀ ਬਾਜਰਾ ਤੇ ਬਾਜਰਾ ਹੋ ਗਿਆ ਹਰਾ ਤੇ ਉਹਨੂੰ ਅੱਜ ਪਹਿਲਾ ਪਾਣੀ ਛੱਡਿਆ ਹੋਇਆ ਹੈ, ਠੀਕ ਆ। ਤੇ ਫੇਰ ਅਗਲੇ ਕਿਆਰੇ ਵੀ ਅਸੀਂ ਕਰ ਰਹੇ ਹਾਂ ਰੈਡੀ ਜੀ ਬਾਜਰਾ ਬੀਜਣ ਨੂੰ। ਅਗਲੇ ਕਿਆਰੇ ਵੱਟਾਂ ਪਹਿਲਾਂ ਪਾ ਦੀਆਂ ਸੀ ਤੇ ਅੱਜ ਅਸੀਂ ਟਰੈਕਟਰ ਮਗਰ ਪਾਇਆ ਸੁਹਾਗਾ ਤੇ ਸੁਹਾਗੇ ਨਾਲ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਮਤਲਬ ਉੱਧਰ ਨੂੰ ਮਿੱਟੀ ਲੈ ਕੇ ਜਾ ਰਹੇ ਹਾਂ, ਪੱਧਰਾ ਕਰ ਰਹੇ ਹਾਂ। ਤੇ ਇਹਦੀ ਜਿਹੜੀ ਢਾਲ ਆ, ਮਤਲਬ ਜੋ ਜਦੋਂ ਪਾਣੀ ਨੂੰ ਇੱਧਰੋਂ ਲਾਇਆ ਜਾਵੇ ਤਾਂ ਉੱਧਰ ਨੂੰ ਮਤਲਬ ਪਾਣੀ ਦਾ ਵਹਾਅ ਉੱਧਰ ਨੂੰ ਤੇਜ਼ ਹੋਵੇ। ਤੇ ਥੋੜ੍ਹਾ ਬਹੁਤਾ ਕੰਮ ਅਸੀਂ ਅੱਜ ਜਿੰਦੇ ਨਾਲ ਵੀ ਕੀਤਾ ਤੇ ਇਹਨੂੰ ਥੋੜ੍ਹਾ ਥੋੜ੍ਹਾ ਪੱਧਰਾ ਕੀਤਾ, ਠੀਕ ਆ ਜੀ। ਤੇ ਪੱਧਰਾ ਕਰਕੇ ਇਹਨੂੰ ਬਰਾਬਰ ਕਰਕੇ ਤੇ ਆਹ ਦੇਖੋ ਜੀ, ਟਰੈਕਟਰ ਨਾਲ ਮਤਲਬ ਇਹਨੂੰ ਸੁਹਾਗੇ ਨਾਲ ਲੈਵਲ ਇਹਦਾ ਪਹਿਲਾਂ ਕੀਤਾ ਜਾਂਦਾ ਤੇ ਫਿਰ ਸੁਹਾਗੇ ਆਪਣਾ ਜਿੰਦੇ ਨਾਲ ਵੀ ਇਹਨੂੰ ਮਤਲਬ ਪੱਧਰਾ ਕਰਦੇ ਹਾਂ। ਤੇ ਆਪਣੇ ਥੋੜ੍ਹੇ ਬੰਦੇ ਮਤਲਬ ਅੱਜ ਇੱਧਰ ਲੱਗੇ ਹੋਏ ਨੇ ਤੇ ਥੋੜ੍ਹੇ ਉੱਧਰ ਕੰਮ ਕਰ ਰਹੇ ਨੇ, ਠੀਕ ਆ ਜੀ। ਤੇ ਇਹ ਸਾਰੇ ਮਤਲਬ ਖੇਤਾਂ ਵਿੱਚ ਬਾਜਰਾ ਲਾਇਆ ਜਾਣਾ ਤੇ ਹੌਲੀ ਹੌਲੀ ਇਹਨਾਂ ਨੂੰ ਰੈਡੀ ਕਰਾਂਗੇ ਗਰਮੀ ਵਿੱਚ। ਤੇ ਆਹ ਦੇਖੋ ਜੀ, ਮਤਲਬ ਇੰਸਟਰਕਸ਼ਨ ਦੇ ਰਹੇ ਨੇ ਤੇ ਆਪਣੇ ਡਰਾਈਵਰ ਸਾਹਿਬ ਨੂੰ, ਤੇ ਉਹ ਮਤਲਬ ਮਿੱਟੀ ਖਿੱਚ ਰਹੇ ਨੇ ਤੇ ਜਿੱਥੇ ਮਤਲਬ ਉਹ ਮਿੱਟੀ ਪੈਣ ਵਾਲੀ ਆ ਉੱਥੇ ਪਾਈ ਜਾ ਰਹੀ ਹੈ। ਤੇ ਹੋਰ ਤੁਹਾਨੂੰ ਦਿਖਾਉਂਦੇ ਆ। ਤੇ ਆਹ ਦੇਖੋ ਤੁਸੀਂ, ਇਸ ਤਰ੍ਹਾਂ ਮਤਲਬ ਇੱਥੇ ਕੰਮ ਹੁੰਦਾ ਆ, ਠੀਕ ਆ ਜੀ। ਤੇ ਫਿਰ ਦੁਬਾਰਾ ਬੈਕ ਲਿਜਾ ਕੇ ਤੇ ਮਿੱਟੀ ਮਤਲਬ ਪੂਰੀ ਆ ਦੇਖੋ ਪੂਰੇ ਅੱਗੇ ਤੱਕ ਜੋ ਆਪਾਂ ਕਿਆਰੇ ਰੈਡੀ ਕਰਨ ਵਾਲੇ ਨੇ, ਕੁਝ ਹੋ ਚੁੱਕੇ ਨੇ, ਠੀਕ ਹੈ ਜੀ। ਇਹ ਰੈਡੀ ਕਰਨ ਤੋਂ ਮਤਲਬ ਪੱਧਰੇ ਕਰਨ ਤੋਂ ਬਾਅਦ ਇਸ ਵਿੱਚ ਪਾਈ ਜਾਊਗੀ ਜੀ ਰੂੜੀ। ਰੂੜੀ ਖਾਦ ਪਹਿਲਾਂ ਪਾ ਕੇ, ਠੀਕ ਹੈ ਜੀ, ਤੇ ਬਾਅਦ ਵਿੱਚ ਮਤਲਬ ਇਹਨੂੰ ਰਲਾਇਆ ਜਾਊਗਾ ਇੱਕ ਵਾਰੀ ਰੋਟਾਵੇਟਰ ਮਾਰ ਕੇ, ਤਾਂ ਫਿਰ ਮਤਲਬ ਬਾਜਰੇ ਦਾ ਛਿੱਟਾ ਦੇ ਦਿੱਤਾ ਜਾਊਗਾ, ਠੀਕ ਹੈ ਜੀ। ਤੇ ਪਹਿਲਾਂ ਦੇਖੋ ਜੀ, ਟਰੈਕਟਰ ਨਾਲ ਇੰਨਾ ਕੰਮ ਮਤਲਬ ਪੈਂਦਾ ਆ, ਠੀਕ ਹੈ ਜੀ। ਫਿਰ ਬੰਦੇ ਆ ਮਤਲਬ ਇਹਨਾਂ ਨੂੰ ਜਿੰਦੇ ਨਾਲ ਸਹੀ ਕਰਦੇ ਨੇ, ਉਸ ਤੋਂ ਬਾਅਦ ਆ ਰੂੜੀ ਪਾ ਕੇ ਮਤਲਬ ਰਲਾਈ ਜਾਂਦੀ ਹੈ ਤੇ ਫਿਰ ਬਾਜਰੇ ਦਾ ਛਿੱਟਾ ਦੇ ਕੇ ਇਹ ਮਤਲਬ ਆ ਦੇਖੋ ਜੀ, ਅੱਜ ਅਸੀਂ ਜਿੰਦੇ ਮਤਲਬ ਇਸ ਤਰ੍ਹਾਂ ਮਾਰੇ ਤੇ ਇਹਨੂੰ ਲਾ ਕੇ ਮਤਲਬ ਬੀਜ ਸੁੱਟ ਕੇ ਫਿਰ ਦੁਬਾਰਾ ਪਾਣੀ ਦੇ ਕੇ ਤੇ ਬਾਜਰਾ ਬੀਜ ਦਿੱਤਾ ਜਾਂਦਾ। ਆਹ ਦੇਖੋ ਜੀ, ਰੋਡ ਤੋਂ ਪਾਰ ਕੁਝ ਨਵੀਆਂ ਖਜੂਰਾਂ ਲਿਆ ਕੇ ਲਾ ਰਹੇ ਹਨ। ਇਹ ਪੂਰੀ ਪੂਰੇ ਮਤਲਬ ਬੂਟੇ ਇਸ ਤਰ੍ਹਾਂ ਲਾਉਂਦੇ ਆ ਨੇ ਖਜੂਰਾਂ ਦੇ। ਤੇ ਆਹ ਦੇਖੋ ਜੀ, ਦੁਪਹਿਰ ਦਾ ਟਾਈਮ ਹੋ ਗਿਆ ਤੇ ਟਰੈਕਟਰ ਆਪਣਾ ਅਜੇ ਵੀ ਚੱਲ ਰਿਹਾ ਆ, ਠੀਕ। ਅੱਜ ਲਈ ਇੰਨਾ ਜੀ, ਮਿਲਦੇ ਆ ਅਗਲੇ ਵਲੌਗ 'ਚ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।